ਹਾਂਜੀ, ਇਹ ਵਾਲੇ ਸੂਟ ਅਨਸਟਿਚ ਆਉਣਗੇ ਜੀ, ਸਿਲਕ ਫੈਬਰਿਕ ਰਹੇਗਾ ਜੀ, ਨਾਲ ਇਹਨਾਂ ਦੇ ਜਿਹੜਾ ਦੁਪੱਟਾ ਸ਼ਿਫੋਨ ਦਾ ਰਹੇਗਾ। ਕਲਰ ਦੋ ਨੇ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਆਉਣਗੇ ਜੀ, ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ ਜੀ, ਨਾਲ ਇਹਨਾਂ ਦੇ ਜਿਹੜੀ ਬਾਟਮ ਹੈ ਜੀ ਉਹ ਸਿਲਕ ਦੀ ਰਹੇਗੀ ਤੇ ਨਾਲ ਇਹਨਾਂ ਦਾ ਜਿਹੜਾ ਦੁਪੱਟਾ ਜੀ ਔਰਗੈਂਜ਼ਾ ਦਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਕਲਰ ਐਡ ਕੀਤੇ ਹੋਏ ਨੇ, ਜਿਹੜੇ ਵੀ ਕਲਰ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ, ਮਸ਼ੀਨੀ ਵਰਕ ਹੈ। ਇਹ ਵਾਲੇ ਪਿਓਰ ਕਰੇਪ ਦੇ ਸੂਟ ਆਉਣਗੇ ਜੀ, ਮਿਰਰ ਵਰਕ, ਹੈਂਡ ਵਰਕ ਦਾ ਟੱਚ ਇਹਨਾਂ ਦੇ ਉੱਪਰ, ਨਾਲ ਦੁਪੱਟੇ ਚਿਨੌਨ ਦੇ ਆਉਣਗੇ ਜੀ, ਨਾਲ ਬਾਟਮ ਡੋਪੀਅਨ ਸਿਲਕ ਦੀ ਆਏਗੀ, ਪਲੇਨ ਬਾਟਮ ਆਏਗੀ ਜੀ ਨਾਲ ਇਹਨਾਂ ਦੇ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਨੇ, ਕਰੇਪ ਦੇ ਉੱਪਰ ਸੂਟ ਬਣੇਗਾ, ਬਾਜ਼ੂ ਵਰਕ, ਬਾਟਮ ਵਰਕ, ਨਾਲ ਘੇਰੇ ਦੇ ਉੱਪਰ ਵਰਕ। ਇਹ ਵਾਲੇ ਵਿਸਕੋਸ ਦੇ ਔਰਗੈਂਜ਼ਾ ਦੇ ਸੂਟ ਆਉਣਗੇ ਜੀ, ਨਾਲ ਦੁਪੱਟਾ ਵੀ ਔਰਗੈਂਜ਼ਾ ਦਾ ਬਣਿਆ ਹੋਇਆ। ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਨੇ ਜੀ, ਉਹ ਔਰਗੈਂਜ਼ਾ ਦੇ ਸਟੱਫ ਦੇ ਉੱਪਰ ਹੀ ਬਣਦੇ ਨੇ, ਬਹੁਤ ਜ਼ਿਆਦਾ ਸੋਹਣੇ ਲੁੱਕ ਆਉਂਦੀ ਹੈ ਇਹਨਾਂ ਦੀ। ਤੇ ਨਾਲ ਬਾਟਮ ਵਰਕ ਆਏਗਾ, ਨਾਲ ਬਾਜ਼ੂ ਵਰਕ। ਇਹ ਵਾਲੇ ਵਿਸਕੋਸ ਔਰਗੈਂਜ਼ਾ ਦੇ ਉੱਤੇ ਸੂਟ ਬਣੇ ਹੋਏ ਜੀ, ਪੱਫ ਦਾ ਵਰਕ ਹੋਇਆ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਪ੍ਰਾਈਸ ਸਾਰਿਆਂ ਦਾ। ਤੇ ਪਾਰਟੀ ਵੇਅਰ ਸੂਟ ਨੇ, ਜਲਦੀ ਆਰਡਰ ਕਰ ਸਕਦੇ ਹੋ। ਪਿਓਰ ਸ਼ਿਮਰ ਦੇ ਉੱਪਰ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।